ਲਓ ਵੀ ਬੱਚਿਓ, ਅੱਜ ਮੈਂ ਸੁਣਾਉਣਾ ਤੁਹਾਨੂੰ ਇੱਕ bhanebaj ਬੱਚੇ ਦੀ ਕਹਾਣੀ। ਮਾਸਟਰ ਆਖਣ ਕੰਮ ਦਿਖਾ, ਕਹਿੰਦਾ ਪੈਨ ਖੜ ਗਿਆ ਸੀ। ਉਹਨਾਂ ਫਿਰ ਕਿਹਾ ਪਾਠ ਸੁਣਾ, ਕਹਿੰਦਾ ਤਾਪ ਚੜ ਗਿਆ ਸੀ। ਕੱਲ ਸਕੂਲ ਕਿਉਂ ਨਹੀਂ ਆਇਆ, ਪਿੰਡ 'ਚ ਬੁੜਾ ਮਰ ਗਿਆ ਸੀ। ਤੂੰ ਤਾਂ ਪਰਸੋਂ ਵੀ ਨਹੀਂ ਆਇਆ, ਸਰ ਮੈਂ ਲੇਟ ਹੋ ਗਿਆ ਸੀ। ਫਿਰ ਤੂੰ ਅਗਲੇ ਪੀਰੀਅਡ ਆ ਜਾਂਦਾ, ਸਰ ਬੰਦ ਗੇਟ ਹੋ ਗਿਆ ਸੀ। ਆਪਣੇ ਬਾਪ ਨੂੰ ਲਿਆ ਬੁਲਾ ਕੇ, ਉਹ ਤਾਂ ਗਿਆ ਲਾਮ ਨੂੰ ਹੈ। ਜਦ ਘਰ ਆਵੇ ਲੈ ਕੇ ਆਵੀਂ, ਉਸਨੇ ਮੁੜਨਾ ਸ਼ਾਮ ਨੂੰ ਹੈ। ਆ ਕੇ ਇੱਕ ਬੱਚੇ ਨੇ ਦੱਸਿਆ, ਆ ਕੇ ਇੱਕ ਬੱਚੇ ਨੇ ਦੱਸਿਆ, ਸਰ ਇਹ ਝੂਠ ਬੋਲਦਾ ਹੈ, ਐਵੇਂ ਵਿਹਲਾ ਫਿਰਦਾ ਰਹਿੰਦਾ, ਆਪਣਾ ਵਕਤ ਰੋਲਦਾ ਹੈ। ਕੱਲ ਸਵੇਰੇ ਕਿਸੇ ਦੀ ਜੰਨ ਤੋਂ ਇਹਨੇ ਪੈਸੇ ਲੁੱਟੇ ਸੀ, ਕੀਤੀ ਫੇਰ ਇਸ ਨੇ ਚੋਰੀ, ਪਿੱਛੇ ਪੈ ਗਏ ਕੁੱਤੇ ਸੀ। ਜਿਨ੍ਹਾਂ ਨੇ ਚੋਰੀ ਕਰਦਾ ਫੜਿਆ, ਉਹਨਾਂ ਮਾਰੇ ਮੁੱਕੇ ਸੀ। ਲੈ ਕੇ ਚੱਲੇ ਸੀ ਉਹ ਥਾਣੇ, ਮਿੰਨਤਾਂ ਕਰਕੇ ਬਚਿਆ ਹੈ। ਚੋਰੀ ਕਰਨ ਤੇ ਝੂਠ ਬੋਲਣੋਂ ਹਾਲੇ ਵੀ ਨਾ ਹਟਿਆ ਹੈ। ਰੱਖਦਾ ਜੇਬ 'ਚ ਕੰਘੀ ਸ਼ੀਸ਼ਾ, ਪੂਰੇ ਫੈਸ਼ਨ ਕਰਦਾ ਹੈ। ਮੰਨਦਾ ਕਿਸੇ ਦਾ ਵੀ ਨਾ ਕਹਿਣਾ, ਮਾਪਿਆਂ ਨੂੰ ਤੰਗ ਕਰਦਾ ਹੈ। ਆਉਂਦੀਆਂ ਉਸ ਦੀਆਂ ਰੋਜ਼ ਸ਼ਿਕਾਇਤਾਂ, ਬੱਚਿਆਂ ਦੇ ਨਾਲ ਲੜਦਾ ਸੀ। ਕਰਕੇ ਵਿੱਚ ਜਮਾਤ ਦੇ ਇਲਤਾਂ, ਦੂਜਿਆਂ ਦੇ ਸਿਰ ਮੜਦਾ ਸੀ। ਮਾਸਟਰ ਜਦ ਵੀ ਕੋਲ ਬੁਲਾਉਂਦੇ, ਨਵਾਂ ਬਹਾਨਾ ਕੱਢਦਾ ਸੀ। ਸਾਰੇ ਬਾਰ-ਬਾਰ ਸਮਝਾਉਂਦੇ, ਫਿਰ ਵੀ ਨਾ ਉਹ ਪੜ੍ਹਦਾ ਸੀ। ਜਿਹੜੇ ਦਿਨ ਨਤੀਜਾ ਆਇਆ, ਜਿਹੜੇ ਦਿਨ ਨਤੀਜਾ ਆਇਆ, ਹਰ ਕੋਈ ਖੁਸ਼ੀ ਮਨਾ ਰਿਹਾ ਸੀ। ਪਰ ਉਹ ਫੇਲ ਹੋ ਗਿਆ ਕੱਲਾ ਬੈਠਾ ਤਾਂ ਪਛਤਾ ਰਿਹਾ ਸੀ। ਪਰ ਉਹ ਫੇਲ ਹੋ ਗਿਆ ਕੱਲਾ ਬੈਠਾ ਤਾਂ ਪਛਤਾ ਰਿਹਾ ਸੀ। ਵੱਡਾ ਪੜਾਕੂ, ਆ ਫੜ ਡੰਡਾ, ਹੁਣ ਤੋਂ ਮੱਝਾਂ ਚਾਰਨ ਜਾਇਆ ਕਰ। ਅੱਜ ਤੋਂ ਤੇਰਾ ਸਕੂਲ ਜਾਣਾ ਬੰਦ।
ਪਾਪਾ, ਪਾਪਾ, ਹੁਣ ਮੈਂ ਮਿਹਨਤ ਕਰੂੰਗਾ, ਹੁਣ ਮੈਂ ਪੜ੍ਹਿਆ ਕਰੂੰਗਾ, ਹੁਣ ਮੈਂ ਪੜ੍ਹਿਆ ਕਰੂੰਗਾ।